ਜਸਕਰਨ ਫੇਰ ਕੋਠੇ ਤੇ ਆ ਗਿਆ। ਜਸਕਰਨ ਪੁੱਤ, ਜਿਹੜਾ ਤੇਰਾ ਪਤੰਗ ਉੜਦਾ ਤਾ, ਉਹ ਕਿੱਥੇ ਗਿਆ?
ਉਹ ਵੱਢ ਹੋ ਗਿਆ, ਉਹ ਲੁੱਟ ਲਿਆ।
ਮੈਂ ਇਹੀ ਕਹਿ ਰਹੀ ਸੀ ਵੀ ਆਪਣੇ ਨਿਆਣੇ ਨਾ, ਪਰ ਇੰਨਾ ਕਹਿ, ਜਿਸ ਤਰ੍ਹਾਂ ਅਸੀਂ ਕਹਿੰਦੇ ਨਾ,
ਉੱਕਣਾ ਮੰਨ ਲੈਂਦੇ ਆ ਨਾ। ਕਿੰਨਾ ਸੋਹਣਾ ਵਿਊ ਆਂਦਾ ਉੱਪਰ ਦੇ ਉੱਪਰ ਬੈਠ ਕੇ ਨਾ ਧੁੱਪ 'ਚ ਨਜ਼ਾਰੇ ਲੈਣੇ ਜੇ ਆਪਾਂ, ਮੰਜਾ ਡਾਹ ਲਓ, ਬਹਿ ਜਾਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਆਪ ਸਭ ਨੂੰ ਬਸੰਤ ਪੰਚਮੀ ਦੇ ਦਿਨ ਲੱਖ ਲੱਖ ਮੁਬਾਰਕਾਂ ਜੀ। ਲਓ ਜੀ, ਅੱਜ 19 ਮਾਘ ਹੈ ਜੀ। ਵੈਸੇ 19 ਮਾਘ ਹੈ, ਆਪਣਾ ਫਰਵਰੀ ਦਾ ਮਹੀਨਾ ਸ਼ੁਰੂ ਹੋ ਗਿਆ ਜੀ। ਅੱਜ ਦੇ ਦਿਨ ਬਸੰਤ ਪੰਚਮੀ ਤੇ ਜਿਹਨੂੰ ਮੱਘਰ ਸੰਕ੍ਰਾਂਤੀ ਵੀ ਕਹਿ ਦਿੰਦੇ। ਤੇ ਇਸ ਦਿਨ ਜੀ ਬੱਚਿਆਂ ਨੂੰ ਬਹੁਤ ਖੁਸ਼ੀ ਹੁੰਦੀ, ਇਸ ਦਿਨ ਦੀ ਬਹੁਤ ਉਡੀਕ ਹੁੰਦੀ ਵੀ ਅਸੀਂ ਪਤੰਗ ਉਡਾਈਏ, ਐਂ ਕਰੀਏ। ਅੱਜ ਜਸਕਰਨ ਵੀ ਆਪਣਾ ਸਵੇਰ ਦਾ ਪਤੰਗ ਲਈ ਫਿਰਦਾ, ਪਰ ਮੈਂ ਕੋਠੇ ਤੋਂ ਉਤਾਰ ਤਿਆ। ਤੇ ਬਾਕੀ ਜੀ ਜਿੰਨੇ ਆਪਣੇ ਬਲੌਗ ਦੇ ਨਾਲ ਜੁੜੇ ਵੇ ਵੀਰ ਭੈਣ ਭਰਾ, ਸਾਰਿਆਂ ਨੂੰ ਦਿਲੋਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਦਿਲ ਤੋਂ। ਤੇ ਲਓ ਜੀ, ਲੱਗੇ ਬਲੌਗ ਸ਼ੁਰੂ ਕਰਨ। ਪਹਿਲਾਂ ਤਾਂ ਮਨਜੀਤ ਨੂੰ ਮਿਲੋ ਜੀ। ਹੋਰ ਬਾਈ ਮਨਜੀਤ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ? ਵਧੀਆ। ਅੱਜ ਐਤਵਾਰ ਹੈ, ਮੱਘਰ ਸੰਕ੍ਰਾਂਤੀ ਹੈ, ਮਤਲਬ ਬਸੰਤ ਪੰਚਮੀ ਹੈ। ਵੀ ਅੱਜ ਦੇ ਦਿਨ ਤੈਂ ਕਿਆ ਸੋਚਿਆ ਵੀ ਕਿਆ ਕਰਿਆ ਜਾਵੇ?
ਮੈਂ ਤਾਂ ਉਹੀ ਸੋਚਦੀ, ਉਹੀ ਕਰ ਰਹੀ ਜਿਹੜਾ ਮੇਰਾ ਰੋਜ਼ ਦਾ ਕੰਮ ਹੈ। ਤਾਂ ਹੈ ਨਹੀਂ ਅੱਜ ਬਸੰਤ ਪੰਚਮੀ ਮੈਂ ਵਿਹਲੀ ਬੈਠ।
ਇਹ ਵੀ ਗੱਲ ਹੈ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਮਨਜੀਤ ਨੂੰ ਤਾਂ ਉਹੀ ਪਹਿਲੇ ਕੰਮੇ ਨਹੀਂ ਮਾਣਾ, ਕਦੇ ਕੱਪੜੇ ਧੋ ਲਓ, ਕਦੇ ਸਫਾਈਆਂ ਕਰ ਲਓ, ਕਦੇ ਪੋਚੇ ਲਾ ਲਓ। ਪਰ ਜਿਹੜੇ ਕੱਪੜੇ ਐ ਰੋਜ਼ ਨਹੀਂ ਧੋਏ ਜਾਂਦੇ, ਇੱਕ ਦਿਨ ਛੱਡ ਕੇ ਧੋਨੇ। ਹੁਣ ਦੇਖੋ, ਜਸਕਰਨ ਨੂੰ ਦੋ ਛੁੱਟੀਆਂ ਹੋ ਲਈ ਤੇ ਕੱਲ੍ਹ ਵੀ ਤੀ, ਅੱਜ ਵੀ। ਅੱਜ ਸੰਡੇ ਹੈ ਜੀ, ਤੇ ਜਸਕਰਨ ਆਪਣਾ ਕਰ ਰਿਹਾ ਇੰਜੋਏ ਸੰਡੇ। ਤੇ ਬਾਕੀ ਮੈਂ ਇਸ ਤਿਉਹਾਰ ਦੇ ਵਿੱਚ ਜਿਹੜਾ ਤੂੰ, ਤੇਰੀ ਸੋਚਣੀ ਕਿਆ ਮਨਜੀਤ?
ਮੇਰੀ ਸੋਚਣੀ
ਵੀ ਅੱਜ ਦੇ ਦਿਨ ਬਹੁਤ ਪਤੰਗ ਉਡਾਏ ਜਾਂਦੇ ਆ।
ਉਡਾਏ ਤਾਂ ਜਾਂਦੇ ਆ।
ਪਰ ਉਹ ਗਲਤ ਹੈ।
ਜਿੰਨੀਆਂ ਅਸੀਂ ਵੀਡੀਓ ਦੇਖਦੇ ਨਾ ਕਿਸੇ ਦੇ, ਇੱਕ ਨਿਆਣੇ ਦੀ ਦੇਖੀ ਮੈਂ, ਡਾਕਟਰ ਐਵੇਂ ਖੋਲ ਖੋਲ ਦੇਖ ਰਿਹਾ ਵਿੱਚ ਇੰਨਾ ਦਿਖ ਰਿਹਾ ਮਾਸ ਵੱਢਿਆ ਹਾਂ, ਐਹੀ ਕਹਿੰਦੀ ਨਾ ਜਸਕਰਨ ਨੂੰ, ਮੈਂ ਤਾਂ ਐਹੀ ਕਹਿੰਦੀ ਵੀ ਉਡਾਇਆ ਨਾ ਕਰੋ, ਕਿਆ ਫਾਇਦਾ ਵਿਹਲਾ, ਕੋਈ ਨਹੀਂ ਸੜਕ ਚੱਲਦੀ।
ਵੀ ਗਰਦਨ ਪਰ ਨੂੰ ਚੀਰਾ ਪੈ ਗਿਆ ਡੋਰ ਦਾ। ਜੇ ਪਤੰਗ ਉਡਾਣਾ ਵੀ ਹੈ, ਉਹਦੇ ਲਈ ਸੇਫ ਜਗ੍ਹਾ ਚਾਹੀਦੀ, ਖੁੱਲ੍ਹੀ ਡੁੱਲ੍ਹੀ, ਵੀ ਕੋਈ ਰੋਡ ਨਾ ਹੋਵੇ ਲਾਗੇ। ਜੇ ਪਤੰਗ ਉਡਾ ਲਿਆ, ਮਨ ਦਾ ਚਾਅ ਪੂਰਾ ਕਰ ਲਿਆ, ਤਾਂ ਬੱਚਿਆਂ ਨੂੰ ਇਹ ਸਲਾਹ ਦਿਓ, ਉਹ ਤੋਂ ਬਾਅਦ ਜੀ ਆਪਣਾ ਜਿਹੜਾ ਤਾਗਾ ਇਹ ਪੂਰਾ ਇਕੱਠਾ ਕਰੋ। ਜੇ ਵੇਸਟ ਵੀ ਹੋ ਗਿਆ, ਉਹਨੂੰ ਇਕੱਠਾ ਕਰਕੇ ਡਸਟਬਿਨ 'ਚ ਪਾਓ। ਕਿਉਂ ਨਹੀਂ ਫਿਰ ਉਹਦੇ ਨਾਲ ਨੁਕਸਾਨ ਇਹ ਹੈ, ਜਿੱਕਣਾ ਮੰਨ ਲਓ ਅਸੀਂ ਪਤੰਗ ਉਡਾ ਤਿਆ ਜੀ, ਬਹੁਤ ਉੱਚਾ ਚਲੇ ਗਿਆ ਤੇ ਉਹ ਪਤੰਗ ਉਹ ਤੋਂ ਬਾਅਦ ਟੁੱਟ ਗਿਆ ਜਾਂ ਕੁਛ ਹੋ ਗਿਆ, ਚਲੇ ਗਿਆ, ਲੰਘ ਗਿਆ। ਜਿੱਕਣਾ ਪੇਚੇ ਵੀ ਲਾ ਲੈਂਦੇ ਨੇ, ਜਿੱਕਣਾ ਨਿਆਣੇ ਕਹੀ ਜਾਂਦੇ ਪੇਚਾ ਲਾ ਲਿਆ, ਪਤੰਗ ਕੱਟ ਤਿਆ ਜੀ ਦੂਏ ਦਾ। ਇਹਨਾਂ ਤਾਂ ਹੁੰਦੀ ਖੁਸ਼ੀ, ਪਰ ਉਹ ਪਤੰਗ ਪਤਾ ਨਹੀਂ ਕਿੱਥੇ ਤੱਕ ਜਾਣਾ। ਜਦ ਉਹਨੇ ਗਿਰਨਾ ਨਾ, ਉਹ ਰੋਡਾਂ ਦੇ ਉੱਪਰ ਆਲੇ ਦੁਆਲੇ, ਇੱਧਰ ਆਪਣਾ ਦਰਖਤਾਂ 'ਚ ਫਸ ਗਈ ਡੋਰ, ਉੱਧਰ ਫਲਾਣੇ ਕਿਧਰੇ ਚਲੇ ਗਿਆ ਪਤੰਗ। ਜਦੋਂ ਸ਼ਾਮ ਨੂੰ ਗਿਰਦਾ ਨਾ, ਫਿਰ ਜਦ ਜਿਹੜੇ ਵੀ ਆਪਣੇ ਸ਼ਾਮ ਨੂੰ ਡਿਊਟੀਆਂ ਤੋਂ ਆ ਰਹੇ ਜਾਂ ਰੋਡ 'ਤੇ ਜਾ ਰਹੇ ਜਾਂ ਬੱਚੇ ਆ ਰਹੇ ਜਾ ਰਹੇ ਉਹ ਰੋਡ 'ਤੇ, ਉਹਨਾਂ ਦੀ ਗਰਦਨਾਂ ਪਰ ਚੀਰੇ ਪੈ ਜਾਂਦੇ। ਉਹ ਗਲਤ ਹੈ। ਤੇ ਜੇ ਬੱਚੇ ਨੂੰ ਪਤੰਗ ਉਡਾਣ ਦੇਣਾ, ਪਹਿਲੀ ਗੱਲ ਤਾਂ ਕੋਠੇ ਪਰ ਦੋ ਨਾ, ਕੋਠੇ ਪਰ ਉਡਾਣ ਦੋ ਨਾ, ਕਿਉਂ ਜੰਗਲਾ ਨਹੀਂ ਹੁੰਦਾ, ਬੱਚਾ ਗਿਰ ਜਾਂਦਾ ਪਿੱਛੇ ਨੂੰ ਹਟਦਾ ਹਟਦਾ। ਜੇ ਉਡਾਣ ਦੇਣਾ ਤਾਂ ਉਹਨੂੰ ਖੁੱਲ੍ਹੀ ਜਗ੍ਹਾ ਦੇ ਵਿੱਚ ਭੇਜੋ ਵੀ ਲਓ ਉਡਾ ਲਓ, ਆਪ ਖੜ੍ਹ ਜਾਓ ਕੋਲ ਘੰਟਾ, ਚਲੋ ਬੱਚੇ ਦਾ ਮਨ ਵੀ ਪੂਰਾ ਹੋ ਜਾਊਗਾ। ਵੈਸੇ ਤਾਂ ਮੈਂ ਕਹਿੰਦਾ ਵੀ ਪਤੰਗ ਉਡਾਉਣਾ ਚਾਹੀਦਾ ਜੀ, ਇਹ ਕੋਈ ਖਿਲਾਰ ਨਹੀਂ ਹੈਗੀ, ਕੋਈ ਉਹ ਨਹੀਂ। ਚਲੋ ਠੀਕ ਹੈ ਜੀ, ਹੁਣ ਤੁਸੀਂ ਨਾਲ ਬਣੇ ਰਹੋ, ਮੈਂ ਦਿਖਾਨਾ ਬੱਚੇ ਇੰਜੋਏ ਕਰ ਰਹੇ, ਮੈਂ ਉਹਨਾਂ ਨੂੰ ਕਿੱਥੇ ਭੇਜਿਆ। ਚਲੋ ਠੀਕ ਹੈ ਜੀ, ਨਾਲ ਬਣੇ ਰਹੋ। ਲਓ ਜੀ, ਦਿਖਾਈਏ ਫਿਰ ਤੁਹਾਨੂੰ। ਦੇਖੋ ਸਾਹਮਣੇ ਆਪਣੇ ਘਰ ਦੇ ਕਿੰਨੀ ਸੋਹਣੀ ਗਰੀਨਰੀ ਹੈ, ਸੀਨਰੀ ਟਾਈਪ ਮਾਹੌਲ ਬਣਿਆ ਪਿਆ ਹੈ ਜੀ। ਖੇਤ ਉਹ ਸਾਹਮਣੇ ਇੱਕ ਜਿੱਥੇ ਆਲੂ ਤੇ ਆਲੂ ਪੱਟ ਕੇ ਪਤਾ ਨਹੀਂ ਕਿਆ ਬੀਜਿਆ ਉੱਥੇ।
ਨਿਆਣਿਆਂ ਨੇ ਕਰ ਦੇਣਾ ਅੱਜ।
ਹਾਂ, ਨਿਆਣਿਆਂ ਨੇ ਕਰਤੇ ਜੀ ਉਹ ਖੱਤੇ ਦਾ ਉਦਘਾਟਨ। ਤੇ ਜਸਕਰਨ ਨੇ ਵੀ ਪਤੰਗ ਉਡਾਇਆ ਵਾ ਤਾਂ ਉਹਨੇ ਛੱਡਿਆ ਵਾ, ਮੈਂ ਕਹਿੰਦਾ ਗਿਰ ਲਿਆ ਉਹਦਾ ਪਤੰਗ। ਇਹ ਦੋ ਹੁਣ ਲੱਗੇ ਚੜ੍ਹਾਉਣ, ਹੋਰ ਆ ਗਏ ਜੀ ਨਿਆਣੇ, ਨਿਆਣੇ ਹੋਰ ਆ ਗਏ।
ਦਿਖਦਾ ਵੀ ਨਹੀਂ ਤਾਂ ਉਹ ਇੰਨਾ ਉੱਚਾ ਚੜਾਇਆ ਪਤੰਗ।
ਹਾਂ, ਤੇ ਗੱਲਬਾਤ ਇਸ ਤਰ੍ਹਾਂ ਏ, ਇਹ ਦੇਖੋ, ਇਹ ਜਸਕਰਨ ਦੇ ਫਰੈਂਡ ਵੀ ਆ ਗਏ ਪਿੰਡ ਚੋਂ। ਇਹ ਖੜਿਆ ਜਸਕਰਨ।
ਕਿੱਥੇ ਖੜੇ ਆ?
ਉਹ ਦੇਖ।
ਕਰਨ ਹੇਠਾਂ ਬੈਠਾ।
ਹਾਂ ਹਾਂ, ਇਹ ਹੈ, ਇਹ ਜਸਕਰਨ ਕਿੱਥੇ ਬੈਠ ਗਿਆ? ਉਰੀ ਜੇ ਤਾਂ।
ਬੈਠ ਗਿਆ, ਪਤੰਗ ਜਿਹਾ ਕਰ ਰਿਹਾ ਕੁਛ।
ਪਤੰਗ ਚੜ੍ਹਾਉਣਾ ਜੀ ਉਹਨੇ, ਪਹਿਲਾਂ ਚੜ੍ਹਾਇਆ ਪਤਾ ਜੀ ਸਵੇਰ ਦਾ 9 ਵਜੇ ਦਾ। ਇਹ ਦੇਖੋ, ਲੈ ਰਹੇ ਬੱਚੇ ਜੀ ਨਜ਼ਾਰਾ। ਦੋ ਕਈ ਵੀ ਬੈਠੇ ਆ ਨਾ।
ਉਹ ਅਮਨ ਆ, ਅਮਨ।
ਬਹੁਤ ਦੂਰ ਦੂਰ ਤੇ ਆਏ ਵੇ ਆਪਣੇ ਪਿੰਡ ਦੇ ਪਰਾਂ ਚਾਰੇ ਪਾਸੇ ਕੋਨਿਆਂ ਤੋਂ ਬੱਚੇ ਆਏ ਵੇ ਜੀ। ਲੈ ਰਹੇ ਆਪਣੀ ਜ਼ਿੰਦਗੀ ਦਾ ਨਜ਼ਾਰਾ। ਪਰ ਦੇਖੋ ਜੀ, ਮੈਂ ਉਹਨਾਂ ਨੂੰ ਨਾ ਉਰੇ ਤਾਰਾਂ ਜੀ, ਇਹ ਨਾ ਉਹਨੂੰ ਕੋਠੇ ਤੇ ਚੜ੍ਹਾਉਣ ਦਿਆ, ਕਿਉਂ ਕੋਠੇ ਤੋਂ ਨਿਆਣਾ ਪਿੱਛੇ ਹਟੀ ਜਾਂਦਾ ਹੈ ਜੀ, ਨਾ ਆਪਣੇ ਜੰਗਲਾ ਏ। ਤੇ ਤਾਰਾਂ ਦੇ ਕੋਲ ਜੇ ਕੋਠੇ ਤੋਂ ਖੜ੍ਹ ਕੇ ਚੜ੍ਹਾਉਂਦੇ ਆ, ਪਤੰਗ ਗਿਰ ਜਾਂਦਾ ਏ, ਤਾਰਾਂ ਪਰ ਗਿਰ ਜਾਂਦੀ ਹੈ ਡੋਰ ਤੇ ਪਟਾਕਾ ਵੀ ਪੈ ਜਾਂਦਾ। ਪਰ ਐਤਕੀ ਇਹਨੂੰ ਡੋਰ ਵੀ ਅਸੀਂ ਦੂਈ ਲਿਆਣ ਕੇ ਦੇਈ ਤੀ ਛੋਟੀ। ਤੇ ਬਾਕੀ ਗੱਲਬਾਤ ਇਹ ਹੈ, ਦੇਖੋ ਮੈਂ ਨਾ ਉਹਨਾਂ ਨੂੰ ਉਹ ਪਰੇ ਭੇਜ ਤਿਆ, ਚੰਗਾ ਕੀਤਾ ਨਾ ਜੀ। ਤੇ 1 ਘੰਟਾ ਦਿਆ ਵੀ 1 ਘੰਟਾ ਤੁਸੀਂ ਪਤੰਗ ਉਡਾ ਸਕਦੇ।
ਹੁਣ ਲੱਗਿਆ ਨਾ।
ਹੂੰ।
ਹੁਣ ਲੱਗਿਆ।
ਉਹ ਖੜਿਆ ਜੀ ਆਪਣਾ ਕਰਨ ਖੱਤੇ 'ਚ, ਇਹ ਆ ਹੈ।
ਹਵਾ ਚੱਲੂਗੀ ਫੇਰ ਚੜੂਗਾ। ਚੜ੍ਹਾ ਤਾਂ ਨਹੀਂ ਲੈਣਾ ਪਹਿਲਾਂ।
ਇਹੀ ਪਤੰਗ ਹੈ ਨਾ ਚੜ੍ਹਾਇਆ ਵਾ ਤਾ ਜੀ ਪਹਿਲਾਂ। ਹੁਣ ਦੇਖੋ ਫੇਰ ਉਲਝ ਰਿਹਾ, ਕਿਉਂਕਿ ਹਵਾ ਉੱਪਰ ਉੱਪਰ ਹੈਗੀ ਹੈ, ਹਵਾ ਬਹੁਤ ਘੱਟ ਹੈ ਜੀ।
ਉਹਨਾਂ ਦੇ ਵੀ ਨਹੀਂ ਚੜ੍ਹਦੇ ਉਹਦੇ।
ਹਾਂ।
ਉਹਨੇ ਤਾਰਿਆ ਪਤਾ ਨਹੀਂ ਕਾਹਤੇ।
ਇਹ ਦੇਖੋ।
ਪਹਿਲਾਂ।
ਹੈ ਜੀ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਪਤੰਗ ਚੜ੍ਹਾਉਣਾ ਬਹੁਤ ਗਲਤ ਹੈ। ਜੇ ਚੜ੍ਹਾਉਣਾ ਤਾਂ ਸੇਫ ਜਗ੍ਹਾ ਤੇ ਚੜ੍ਹਾਓ, ਖੁੱਲ੍ਹੇ ਡੁੱਲ੍ਹੇ ਮੈਦਾਨ 'ਚ ਚੜ੍ਹਾਓ ਜਾ ਕੇ, ਜਿੱਥੇ ਜਗ੍ਹਾ ਵਾਧੂ ਹੈ, ਖੁੱਲ੍ਹੇ ਹੈ ਪਏ, ਜਗ੍ਹਾ ਕਾਫੀ ਹੈ।
ਮੈਨੂੰ ਤਾਂ ਇਹ ਤਿਉਹਾਰ ਪਸੰਦ
ਤੇ ਪਤੰਗ ਚੜ੍ਹਾਓ ਤੇ ਪਤੰਗ ਨੂੰ ਫਿਰ ਜਦੋਂ ਤਾਰਨਾ ਹੈ, ਜਿਸ ਵਕਤ ਤਾਰਨਾ ਜਾਂ ਵੜ ਗਿਆ, ਉਹਨੂੰ ਇਕੱਠਾ ਕਰਕੇ ਡਸਟਬਿਨ 'ਚ ਗੇਰੋ।
ਪਰ ਹੁਣ ਜੇ ਇਹ ਪਤੰਗ ਚੜ੍ਹਾ ਕੇ ਕਈ ਵੇਲੇ ਬੰਨ੍ਹ ਦਿੰਦੇ ਆ, ਤਾਂ ਇਹਨਾਂ ਨੇ ਤਾਰ ਲੈਣਾ, ਸ਼ਾਮ ਨੂੰ ਇਕੱਠਾ ਕਰ ਲੈਂਦੇ ਇਹ।
ਹੁਣ ਜਿੱਦਾਂ ਦੇਖੋ ਇਹ ਤਿੰਨ ਚਾਰ ਇਕੱਠੇ ਹੋ ਗਏ ਮਨਜੀਤ, ਜਸਕਰਨ ਨੇ ਪਤੰਗ ਚੜ੍ਹਾਇਆ ਪਤਾ ਕਰਦੇ ਜੀ ਗੱਲ, ਥੋੜ੍ਹੀ ਕੁ ਸਾਊਂਡ ਪ੍ਰੋਬਲਮ। ਲਓ ਜੀ, ਅਸੀਂ ਗੱਲ ਇਹ ਕਰ ਰਹੇ ਤੇ ਵੀ ਚਲੋ ਸਾਡੇ ਬੱਚੇ ਇੱਦਾਂ ਦੇ ਹੈ ਨਹੀਂ, ਜੋ ਕਹਿੰਦੇ ਮੰਨ ਲੈਂਦੇ ਆ।
ਪਰ ਜੇ ਆਪਾਂ ਲੰਬਾ ਸੋਚੀਏ ਕਿਸੇ ਹੱਦ ਤੱਕ, ਪਰ ਪਤੰਗ ਚੜਾਉਣਾ ਹੈ ਬਹੁਤ ਗਲਤ ਹੈ, ਕਿਉਂਕਿ ਇਹਦੇ 'ਚ ਰਿਸਕ ਬਹੁਤ ਜ਼ਿਆਦਾ ਮਨਜੀਤ। ਉਹ ਕਾਹਤੋਂ? ਜੇ ਤਾਂ ਬੱਚੇ ਕੋਠਿਆਂ 'ਤੇ ਖੜ੍ਹ ਕੇ ਚੜਾਉਣ ਲੱਗ ਗਏ ਤਾਂ ਔਖਾ, ਪਿੱਛੇ ਨੂੰ ਨਾ ਗਿਰ ਜਾਵੇ ਕਿਤੇ, ਹੈ ਨਾ? ਕਿਉਂਕਿ ਅੱਜ ਕੱਲ੍ਹ ਪੁਰਾਣੇ ਘਰਾਂ 'ਤੇ ਆਪਣੇ ਜਿਕਣਾ ਸਾੜੇ ਬਣੇ ਵੇ, ਉਹਨਾਂ 'ਤੇ ਜੰਗਲੇ ਲੱਗੇ ਹੀ ਨਹੀਂ ਮੁੜ ਕੇ। ਅਤੇ ਬਾਕੀ ਜੇ ਆਪਾਂ ਐਂ ਸੇਫ ਜਗ੍ਹਾ 'ਤੇ ਜਾ ਕੇ ਚੜਾਉਂਗੇ ਵੀ, ਉਹ ਵੀ ਗਲਤ ਹੈ। ਜੇ ਕਿਸੇ ਹੱਦ ਤੱਕ ਆਪਾਂ ਬਹੁਤ ਲੰਬੀ ਸੋਚੀਏ, ਉਹ ਗਲਤ ਹੈ। ਇੱਦਾਂ ਜਦੋਂ ਕੋਈ, ਹੁਣ ਦੇਖੋ, ਇਹ ਦੋ ਬੱਚੇ ਆਏ ਤੇ ਜਿਹੜਾ ਇਹ ਖੜ੍ਹੇ, ਇਹ ਕਹਿੰਦਾ ਵੀ ਜਸਕਰਨ ਨੇ ਪਤੰਗ ਚੜਾਇਆ ਵਾ ਤਾਂ ਇਹ ਹੁਣੀ ਆਏ ਆ ਤਿੰਨ ਚਾਰ। ਕਹਿੰਦੇ ਜਸਕਰਨ ਪੇਚੇ ਲਾਈਏ, ਉਹ ਕਹਿੰਦਾ ਲਾਓ। ਮਹਾਂ ਪੁੱਤ ਤੇਰਾ ਪਤੰਗ ਟੁੱਟ ਗਿਆ, ਉੜ ਜਾਣਾ, ਲੰਘ ਜਾਣਾ ਕਿਤੇ। ਉਹ ਜਾ ਕੇ ਫਿਰ ਰੋਡਾਂ 'ਤੇ ਦਰਖਤਾਂ 'ਚ ਫਸ ਜਾਂਦਾ ਏ, ਫਿਰ ਉਹਨਾਂ ਨੁਕਸਾਨ ਕਰਨਾ ਏ। ਚੱਲ ਜਸਕਰਨ ਨੇ ਦੁਬਾਰਾ ਚੜ੍ਹਾ ਤਿਆ ਪਤੰਗ, ਉਹ ਦੇਖ ਹੁਣ ਚੜੂਗਾ ਜੀ ਇਹ ਪਤੰਗ। ਪਹਿਲਾਂ ਵੀ ਹੈਂ ਟ੍ਰੇਨਡ ਹੋ ਗਿਆ।
ਟ੍ਰੇਨਡ ਹੋ ਗਿਆ।
ਇਹ ਦੇਖੋ, ਉਹ ਦੇਖ, ਬਸ ਚੜ੍ਹਾ ਤਿਆ, ਲੰਘ ਗਿਆ, ਲੰਘ ਗਿਆ ਬਸ। ਉਹ ਦੇਖ, ਇਹ ਦੂਆ ਪਤੰਗ ਚੜ੍ਹ ਗਿਆ ਨਾ ਗੈਲ। ਹੁਣ ਇਹ ਇੱਕ ਦੂਏ ਨੂੰ ਉਲਝਾ ਰਹੇ ਉਰੀ ਤੇ ਵੀ, ਹਨਾ, ਉਲਝਾ ਰਹੇ ਹੈ। ਤੇ ਬਾਕੀ ਮੈਂ ਇੱਕ ਗੱਲ ਹੋਰ ਵੀ ਲੱਗਿਆ ਤਾ ਜੀ ਕਰਨ। ਇਹ ਦੇਖੋ ਨਾ ਸਾਹਮਣੇ, ਇਹ ਤਾਂ ਕਣਕ ਹੈ ਆਪਣੀ ਥੋੜ੍ਹੀ ਕੁ ਪਛੇਤੀ, ਉਹ ਹੈ ਸਭ ਤੋਂ ਅਗੇਤੀ, ਉਹਨੂੰ ਬੱਲਾਂ ਆ ਗਈਆਂ ਜੀ। ਹੈ ਜੀ। ਚਲੋ, 10-20 ਮਿੰਟ, ਘੰਟਾ ਕੁ ਮਨਜੀਤ ਕਰ ਲੈਂਦੇ ਨਿਆਣਿਆਂ ਨੂੰ, ਬੱਚਿਆਂ ਨੂੰ ਆਪਣਾ ਮਨ ਦਾ ਚਾਅ ਪੂਰਾ, ਫਿਰ ਆਵਾਜ਼ ਮਾਰਦੀ ਹੈਂ। ਵੈਸੇ ਤਾਂ ਅੱਜ ਤਾਂ ਨਹੀਂ ਇਹ ਆਉਂਦੇ ਦੁਪਹਿਰੇ ਦੁਪਹਿਰੇ, ਹਨਾ? ਅੱਜ ਤਾਂ ਵਜਾਉਂਗੇ ਤਿੰਨ ਚਾਰ ਉਰੀ, ਹਨਾ?
ਬਾਬਾ ਮੈਨੂੰ ਆਇਆ ਵੀ ਇੱਕ ਵਾਰੀ ਨਹਾ ਲਵੇ ਫਿਰ।
ਹਾਂ, ਨਲਾ ਜ਼ਰੂਰ ਦਈਂ, ਕਿਉਂਕਿ ਕੱਲ੍ਹ ਤੇ ਫਿਰ 7 ਦਿਨ ਸਕੂਲ ਵੀ ਜਾਣਾ।
ਗਾਹਾਂ ਕਾ 7 ਦਿਨ ਮੈਂ ਨਹਾਣਾ ਹੀ ਨਹੀਂ ਹੈਗਾ ਸਿਰ ਦਾ।
ਓਹੋ, ਸਿਰ ਅੱਜ ਦੇ ਦਿਨ ਸਿਰ ਪਿੰਡਾ ਨਲਾਣਾ ਤੇ ਵਿੱਚ ਵਿਚਾਲੇ 2-3 ਦਿਨ, 2 ਦਿਨ ਬਾਅਦ ਚ ਨਲਾਓ ਬੱਚੇ ਨੂੰ। ਹੁਣ ਤਾਂ ਵੈਸੇ ਮੌਸਮ ਆਪਣੇ ਕੰਨੀ ਖੁੱਲ੍ਹ ਗਿਆ। ਤੇ ਕੱਲ੍ਹ ਅਸੀਂ ਗਏ ਤੇ ਜੀ ਅਮਲੋਹ, ਸਰਹੰਦ ਫਤਿਹਗੜ੍ਹ ਸਾਹਿਬ ਤੋਂ ਵੀ ਅੱਗੇ, ਤੇ ਉੱਥੇ ਜੀ ਕੱਲ੍ਹ ਸਾੜੇ ਉਰੇ ਧੁੰਦ ਇੰਨੀ ਕੁ ਤੀ ਜਿੰਨੀ ਕੁ ਆਪਾਂ ਅੱਜ ਦੇਖ ਰਹੇ ਫੋਗ ਜਾ, ਤੇ ਉੱਧਰ ਤਾਂ ਬਹੁਤ ਸੰਘਣੀ ਧੁੰਦ ਹੈ। ਜੇ ਉੱਧਰ ਦੇ ਏਰੀਏ ਦੇ ਆਪਣੇ ਨਾਲ ਜੁੜੇ ਵੇ ਜੀ, ਆਪਣੇ ਨਾਲ ਸਬਸਕ੍ਰਾਈਬਰ, ਜ਼ਰੂਰ ਦੱਸਿਓ ਵੀ ਗੱਲ ਇੱਦਾਂ ਹੀ ਹੈ ਵੀ ਉੱਧਰ ਤਾਂ ਸੂਰਜ 2 ਵਜੇ ਜਾ ਕੇ ਚੜ੍ਹਦਾ ਹੈ, ਦਿਖਦਾ ਹੈ, ਜੇ ਮਾੜਾ ਮੋਟਾ ਦਿਖਦਾ ਵੀ ਹੈ, ਨਹੀਂ ਤਾਂ ਧੁੰਦ ਏ ਧੁੰਦ ਹੈ। ਤੇ ਰਾਤ ਨੂੰ ਬਹੁਤ ਧੁੰਦ ਹੋ ਜਾਂਦੀ ਮਨਜੀਤ।
ਰਾਤ ਮੈਂ ਕਹਿੰਦੀ ਵਿਹੜੇ ਵਿੱਚ ਐ ਹੋਇਆ ਪਤਾ ਕਿਤੇ ਨਾ ਮੈਂ ਧਰਤੀ ਵਿੱਚ ਗੜਨੇ ਵਾਲੀ ਹੋਈ ਵੀ ਸੀ।
ਅੱਛਾ, ਆਪਣੇ ਅੰਦਰ ਹੀ ਆ ਗਈ ਐ ਨਾ। ਲੈ ਵੀ ਜਸਕਰਨ ਦਾ ਹੋ ਗਿਆ, ਪਾਸ ਹੋ ਗਿਆ ਪ੍ਰੋਜੈਕਟ, ਸਕਸੈਸਫੁਲ ਹੋ ਗਿਆ ਪ੍ਰੋਜੈਕਟ ਜੋ ਇਹਨੇ ਕਰਿਆ ਤਾ ਵੀ ਮੈਂ ਪਤੰਗ ਐ ਤੇ ਇੱਥੇ ਜਾ ਕੇ ਚੜਾਵਾਂ ਕੱਲਾ ਜਿਹਾ। ਪਿੱਛੇ ਤੇ ਖੜ੍ਹ ਕੇ ਚੜਾਇਆ ਇਹਨੇ।
ਬਹੁਤ ਕੰਮ ਲੇਟ ਹੋ ਜਾਂਦਾ।
ਇਹ ਵੀ ਹੈ।
ਲਓ ਜੀ, ਹੁਣ ਆਪਾਂ ਦੂਜੇ ਕੈਮਰੇ ਰਾਹੀਂ ਦੋ ਚਾਰ ਗੱਲਾਂ ਬਾਤਾਂ ਮਨਜੀਤ ਨਾਲ ਵੀ ਕਰੀਏ ਅੱਜ, ਕਿਉਂਕਿ ਅੱਜ ਸੰਡੇ ਹੈ ਜੀ, ਅੱਜ ਘਰੇ ਆ ਮੈਂ ਵੀ, ਬਸ ਜਾਣਾ ਹੁਣ ਦੁਕਾਨ ਤੇ, ਤੇ ਕਰੀਏ ਗੱਲਬਾਤ। ਕਰਦੇ ਆ ਮਨਜੀਤ ਨਾਲ ਗੱਲਾਂ ਬਾਤਾਂ ਘਰ ਗ੍ਰਸਤੀ ਦੀਆਂ, ਕਿਉਂਕਿ ਅੱਜ ਐਤਵਾਰ ਹੈ ਜੀ। ਹਾਂਜੀ ਬਾਈ ਮਨਜੀਤ, ਤੈਂ ਕਿਆ ਸਲਾਹ ਬਣਾਈ ਅੱਜ ਵੀ ਕਿਧਰੇ ਚੱਲੀਏ ਗੁਰਦੁਆਰਾ ਸਾਹਿਬ ਵੀ ਮੱਥਾ ਟੇਕ ਆਈਏ ਅੱਜ? ਪਹਿਲੀ ਗੱਲ ਤਾਂ ਜੀ ਉਹ ਲਾਈਟ ਫੇਰ ਭੱਜ ਗਈ, ਮਨਜੀਤ ਦੀ ਜਾਨ ਫੇਰ ਕੜਿੱਕੀ 'ਚ ਫਸ ਗਈ, ਕਹਿੰਦੀ ਦੋ ਮਸ਼ੀਨਾਂ ਧੋ ਹੋ ਲੀਆਂ, ਦੋ ਰਹਿ ਗਈਆਂ, ਹਨਾ।
ਗੁਰਦੁਆਰਾ ਸਾਹਿਬ ਤਾਂ ਮੇਰੇ ਉਰੀ ਬਣਿਆ ਵਾ।
ਚਲੋ ਆਪਣਾ ਘਰ ਵੀ ਇੱਕ ਮੰਦਰ ਹੀ ਹੈ, ਜੇ ਸੋਚਿਆ ਜਾਵੇ ਮਨਜੀਤ, ਆਪਣਾ ਘਰ ਵੀ ਮੰਦਰ ਹੀ ਹੈ।
ਐਤਵਾਰ ਤਾਂ ਆਉਣਾ ਨਹੀਂ ਚਾਹੀਦਾ।
ਕਾਹਤੇ? ਬੱਚੇ ਤਾਂ ਕਹਿੰਦੇ ਐਤਵਾਰ ਆਉਣਾ ਚਾਹੀਦਾ ਹੈ, ਮਨਜੀਤ ਸਾਡੀ ਕਹਿੰਦੀ ਵੀ ਐਤਵਾਰ ਆਉਣਾ ਨਹੀਂ ਚਾਹੀਦਾ, ਦੱਸੋ ਕਿਆ ਕਰੇ ਹੁਣ? ਨਹੀਂ, ਤੈਂ ਕਿਆ ਸਲਾਹ ਬਣਾ ਰਹੀ, ਤੂੰ ਕਿਆ ਕਹਿ ਰਹੀ ਸੀ ਵੀ ਅੱਜ ਆਪਾਂ ਮੁੱਲਾਂ ਪਰ ਜਾਏ, ਕਿਆ ਕਰਨਾ ਹੈ?
ਬਸ ਕਰਨਾ ਕਿਆ ਹੁਣ, ਆਪਣੇ ਪਿੰਡ ਵਿੱਚ ਮੈਂ ਕਹਿੰਦੀ ਫੰਕਸ਼ਨ ਇੰਨੇ ਹੁੰਦੇ ਆ, ਇੰਨੇ ਹੁੰਦੇ ਆ, ਸਾਡੇ ਕੱਪੜੇ ਪੁਰਾਣੇ ਹੋ ਜਾਂਦੇ।
ਜਿਹੜਾ ਆਪਣੇ ਪਿੰਡ ਸਾਰੇ ਪਿੰਡ ਵੱਲੋਂ ਸਾਂਝਾ ਅਖੰਡ ਪਾਠ ਸਾਲ ਬਾਅਦ ਕਰਾਉਂਦੇ ਆ, ਉਹ ਕਦ ਹੈ? ਕੱਲ੍ਹ ਤੋਂ ਆ?
ਮੈਂ ਕਹਿੰਦੀ 3, 4, 5 ਦਾ।
ਕਿੰਨੇ ਦਾ?
3, 4, 5।
3, 4, 5 ਦਾ। ਤੇ ਸਲਾਹ ਜੀ ਲੋ ਬਣਾ ਵੀ ਰਹੇ ਵੀ ਉੱਥੇ ਅਸੀਂ ਵੀਰ ਜੀ ਉਹਨੇ ਆਏ ਵੇ ਤੇ ਪਰਸੋਂ ਵੀ ਚਲੋ, ਵੀਰ ਜੀ ਕਹਿੰਦੇ 3 ਦਿਨ, 3 ਤਰੀਕ ਦਾ ਮੈਨੂੰ ਕੰਮ ਹੈ, 4 ਨੂੰ ਜਾਂ 5 ਨੂੰ ਚੱਲੂਗੇ, ਕਹਿੰਦਾ ਇੱਕ ਗੇੜਾ ਹਿਮਾਚਲ ਦਾ ਵੀ ਮਾਰ ਆਈਏ।
ਚਾਚੀ ਕਹਿੰਦੀ ਸੀ 4 ਨੂੰ ਆਇਓ, ਵੀ 4 ਨੂੰ ਆਉਣਾ ਉਹਨੇ ਮਿਸਤਰੀ ਨੇ।
ਅੱਛਾ, ਉੱਧਰ ਵੀ ਜਾਣਾ। ਤੇ ਸੋਮਵਾਰ ਦਾ ਮੇਰਾ ਕੰਮ ਵੀ ਹੈ।
ਵੀ ਮਤਲਬ ਕਿ ਵੀ ਤੁਸੀਂ ਆਪਣੇ ਹੁਣ ਲੈ ਕੇ ਆਓ।
ਵੀ ਕੱਪੜੇ ਲਿਆਈਏ, ਹਨਾ। ਵੀ ਐਂ ਗੱਲਬਾਤ ਕਹਿਣ ਦੀ ਮਨਜੀਤ ਦੀ ਐਂ ਵੀ ਕਹਿੰਦੀ ਮਹੀਨਾ ਕੁ ਹੋ ਲਿਆ ਅਸੀਂ ਜਾਏ ਤੇ ਪਹਿਲਾਂ ਮੋਰਿੰਡਾ 15 ਕੁ ਦਿਨ ਪਹਿਲਾਂ, ਵੀ ਹੁਣ ਜਿਹੜਾ 2-4 ਹਜ਼ਾਰ ਪਿਆ ਘਰਾਂ ਬਚਦਾ ਵੀ ਉਹ ਲਾ ਲਓ ਕਿਤੇ, ਕਹਿੰਦੇ ਸੋਚ ਸੂਚ ਕੇ ਕੱਪੜੇ ਕੁੱਪੜੇ।
ਮੈਂ ਇਹਨੂੰ ਕਿਹਾ ਨਾ ਲਾਓ ਭਈ ਇੱਕੇ ਕਮੀਜ਼, ਇੱਕੇ ਸ਼ਰਟ, ਇੱਕੇ ਕੋਟੀ ਐ ਪਾ ਕੇ ਜਾਈ ਜਾਇਆ ਕਰੋ ਜਿੱਥੇ ਦੇਖੋ।
ਮੇਰੇ ਪਾ ਕਿਹੜਾ ਤਿੰਨੇ ਕੱਪੜੇ ਪਈ ਆ, ਅਲਮਾਰੀ ਭਰੀ ਵੀ ਮੇਰੀ ਇੱਕ।
ਅਲਮਾਰੀ ਚਲੋ। ਉਹ ਐ ਨਹੀਂ ਹੁੰਦਾ ਹੈਗਾ ਵੀ ਦੋਵਾਂ ਗਲੇ ਸਰ ਜਾਂਦਾ ਹੁੰਦਾ ਏ।
ਨਹੀਂ, ਮਨਜੀਤ ਦਾ ਕਹਿਣਾ ਵੀ ਠੀਕ ਹੈ ਵੀ ਦੇਖੋ ਹੁਣ ਮੌਸਮ ਚੇਂਜ ਹੋ ਰਹੀ ਹੈ ਵੀ ਚਲੋ ਆਪਣੇ ਕਹਿੰਦੇ ਸਰਦੀਆਂ ਤੋਂ ਬਾਅਦ ਹੁਣ ਫਰਵਰੀ ਦਾ ਮਹੀਨਾ ਆ ਗਿਆ, ਜਨਵਰੀ ਤੋਂ ਬਾਅਦ ਸਰਦੀਆਂ ਹੁਣ ਚਲੇ ਗਈਆਂ ਥੋੜ੍ਹੀ ਥੋੜ੍ਹੀਆਂ, ਕਹਿੰਦੀ ਗਰਮੀ ਆ ਰਹੀ ਹੈ, ਥੋੜ੍ਹੇ ਕੱਪੜੇ ਵਿੱਚ ਵਾਲੇ ਲੈ ਲਓ, ਬਸੰਤ ਰੁੱਤ ਵਾਲੇ ਕੱਪੜੇ ਲੈ ਲਓ ਕਹਿੰਦੀ, ਠੀਕ ਨੀ?
ਪੀਲੇ ਪੀਲੇ। ਪੀਲੇ ਪੀਲੇ ਹੀ ਹੁੰਦੇ।
ਹਾਂ, ਫਿਰ ਉਹਦੇ ਉੱਪਰ ਤੋਤੇ ਮੱਛਰ ਮੱਖੀਆਂ ਬਹੁਤ ਬੈਠਣੀਆਂ। ਹੁਣ ਅੱਗੇ ਸ਼ਿਵਰਾਤਰੀ ਵੀ ਆਣੀ ਹੈ, ਸ਼ਿਵ ਜੀ ਮਹਾਰਾਜ ਨੇ ਵੀ ਆਪਣੀ ਪਟੋਕਲੀ ਛੱਡ ਦੇਣੀ, ਖੋਲ੍ਹ ਦੇਣੀ ਕਹਿੰਦੇ, ਜਿਕਣਾ ਸਿਆਣੇ
ਜੇ ਜਾਣਾ ਹੈ, ਜਾਣਾ ਤਾਂ ਭਲਾ ਤੁਸੀਂ ਹੁਣ ਉਰੇ ਤੇ 12 ਵਜੇ ਜਾਣਾ ਹੈ, ਸ਼ਾਮ ਨੂੰ ਉਹੀ 4 ਵਜਾ ਦੇਣੇ, ਫੇਰ ਕਹਿ ਦੇਣਾ, ਹਾਂ ਚੱਲੀਏ ਹੁਣ।
ਚੱਲ ਕੋਈ ਨਹੀਂ, ਜਾ ਵੀ ਆਉਂਗੇ। ਤੇ ਬਾਕੀ ਐਂ ਦੱਸ ਬੀਬਾ, ਹੋਰ ਕਿਆ ਸਲਾਹ ਗੱਲਬਾਤ ਹੈ?
ਹੋਰ ਸਲਾਹ।
ਜੱਸ ਕਰਨ ਦਾ ਠੀਕ ਚੱਲ ਰਿਹਾ ਹੈ ਨਾ? ਫੀਸ ਤਾਂ ਭਰਤੀ ਦੀ ਸਾਰਾ ਕੁਝ ਓਕੇ ਹੈ? ਉਹ ਵੀ ਦੇਖੇ ਕਰ ਕੰਮ ਗੈਲ ਦੀ ਗੱਲ ਨੋਟ ਰੱਖੋ, ਠੀਕ ਨੀ?
ਉਹਦਾ ਭਰਤੀ ਦੀ।
ਹੋਰ?
ਮੈਂ ਕਹਿੰਦੀ ਵੀ ਮੈਨੂੰ ਨਾ ਇਹੋ ਜਿਹੇ ਟਾਈਮ ਜਾਣਾ ਪਸੰਦ ਹੈ ਵੀ ਆਪਣਾ ਕੰਮ ਕਾਰ ਨਿਬੇੜਿਆ, ਦੁਪਹਿਰੇ ਦੁਪਹਿਰੇ ਜਾ ਆਏ, ਆ ਕੇ ਸ਼ਾਮ ਨੂੰ ਵੀ ਕੰਮ ਕਾਰ ਹੋ ਜਾਂਦਾ ਹੈ।
ਆ ਵੀ ਹੈ, ਮਨਜੀਤ ਦਾ ਕਹਿਣਾ ਵੀ 2 ਕੁ ਵਜੇ ਤੇ ਨਿਕਲੋ, 4-5 ਵਜੇ ਘਰੇ ਵੀ ਆ ਜਾਓ, ਫਿਰ ਘਰਾਂ ਵੀ ਰੋਟੀ ਪਾਣੀ ਬਣਾਉਣਾ ਹੁੰਦਾ। ਠੀਕ ਹੈ ਜੀ, ਠੀਕ ਹੈ।
ਤੇ ਬਾਕੀ ਜੀ ਬਹੁਤ ਸਾਰੇ ਭੈਣਾਂ ਭਰਾਵਾਂ ਦਾ ਬਹੁਤ ਧੰਨਵਾਦ ਹੈ ਜੀ, ਜਿੰਨੇ ਵੀ ਆਪਣੇ ਵਲੋਗ ਨੂੰ ਫੁੱਲ ਵਾਚ ਕਰਦੇ ਆ, ਲਾਈਕ, ਸ਼ੇਅਰ, ਕਮੈਂਟ ਵੀ ਕਰਦੇ ਆ, ਤੇ ਸਾਡੇ ਕੋਈ ਕੁਐਸਚਨ ਹੁੰਦੇ ਉਹਨਾਂ ਦਾ ਆਪਣਾ ਕਮੈਂਟ ਕਰਕੇ ਰਿਪਲਾਈ ਵੀ ਦੇ ਦਿੰਦੇ ਆ, ਸਾਨੂੰ ਸੁਝਾਅ ਵੀ ਦੇ ਦਿੰਦੇ। ਬਹੁਤ ਬਹੁਤ ਧੰਨਵਾਦ ਹੈ ਜੀ ਦਿਲੋਂ।
ਰਾਤ ਮੈਂ ਕਹਿੰਦੀ ਵਿਆਹ ਤਾਂ ਮੈਨੂੰ ਲੱਗਦੀ 10 ਵਜੇ ਸ਼ਾਇਦ ਮੈਨੂੰ ਲੱਗਦੀ ਹੋ ਗਏ ਤਾਂ ਨਹੀਂ ਤਾਂ।
ਹਾਂ, ਨਹੀਂ ਤਾਂ ਡੀਜੇ ਚੱਲੀ ਜਾਂਦਾ ਤਾਂ।
ਧੁੰਦ ਜਦ ਮੈਂ ਬਾਹਰ ਨਹੀਂ ਗਈ, ਧੁੰਦ ਨਹੀਂ ਐ ਨਾ ਪਈ ਤੀ, ਮੈਂ ਕਿਹਾ ਲੈ ਬਈ ਇਹਨਾਂ ਨੇ ਤਾਂ ਕਰਤੇ ਬੰਦ ਵੀ ਧੁੰਦ ਪੈ ਗਈ।
ਚਲੋ ਰਾਤ ਐਂ ਵੀ ਸਾਜਰਾ ਹੋ ਗਿਆ, ਨਹੀਂ ਤਾਂ ਕਈ ਵਾਰ ਨਾ ਜਗਰਾਤਾ ਚੱਲਦਾ ਰਾਤ ਨੂੰ, ਚੱਲੀ ਜਾਂਦਾ, ਢੱਡ ਸਾਰੰਗੀ ਖੜਕੀ ਜਾਂਦੀ ਸਾਰੀ ਉਹ ਰਾਤ, ਨੀਂਦ ਸੌਣਾ ਵੀ ਔਖਾ ਹੋ ਜਾਂਦਾ ਨਾ।
ਚੱਲ।
ਚਲੋ ਸਭ ਕੁਝ ਚੱਲਦਾ ਜੀ, ਇਹ ਆਪਣਾ ਪੰਜਾਬ ਹੈ। ਪੰਜਾਬ ਜ਼ਿਆਦਾਤਰ ਆਪਣੇ ਨਾ ਤਿਉਹਾਰਾਂ ਦਾ ਤਿਉਹਾਰ ਜ਼ਿਆਦਾ ਆਪਣੇ ਪੰਜਾਬ 'ਚ, ਪੇਂਡੂ ਕਲਚਰ ਦੇ ਨਾਲ ਸੰਬੰਧਿਤ ਤਿਉਹਾਰ ਜਾਂ ਮੇਲੇ, ਛਿੰਝਾਂ, ਇਹ ਸਾਰਾ ਕੁਛ, ਅਖਾੜੇ, ਇਹ ਸਾਰਾ ਕੁਛ ਪੰਜਾਬ ਦਾ ਪੇਂਡੂ ਕਲਚਰ ਹੈ ਜੀ, ਚੱਲਦਾ ਜਿਹੜਾ ਨਾਲ ਨਾਲ।
ਕੱਲ੍ਹ ਨੂੰ ਦੇਖੀ ਟਾਈਮ ਕੱਢੀਏ, ਅੱਖਾਂ ਚੈੱਕ ਕਰਾ ਕੇ ਆਈਏ।
ਕਾਹਦਾ? ਹਾਂ ਜੀ ਹਾਂ, ਜ਼ਰੂਰ। ਹੁਣ ਮਨਜੀਤ ਵੀ ਆਏ ਜੇ ਕਰਕੇ
ਇਹ ਚਾਹ ਉੱਠਦੀ ਹੈ ਬਹੁਤ।
ਝੋ ਉੱਠਦੀ ਆ ਫੇਰ ਨਾ ਬਾਈ ਕਰੀ, ਝੋ ਨਾ ਕਰੀ। ਉਹਨੇ ਕਿਹਾ ਵਾ ਵੀ ਖਾਜ ਨਹੀਂ ਕਰਨੀ ਇੰਨੀ, ਆਪਾਂ ਕੱਲ੍ਹ ਨੂੰ ਚੈੱਕ ਕਰਾ ਆਉਂਗੇ, ਠੀਕ ਨਹੀਂ? ਨਾਲੇ ਇੱਕ ਵਾਰੀ ਚੈੱਕ ਕਰ ਲੂਗਾ ਜੀ, 2-3 ਮਹੀਨੇ ਹੋ ਗਏ ਅੱਖਾਂ ਵੀ ਲਾਈਨ 'ਚ ਠੀਕ ਵੀ ਹੈ।
2-3 ਮਹੀਨੇ
ਹਾਂ, 6 ਮਹੀਨੇ ਹੋ ਗਏ ਹੋਣੇ ਮਹੀਨੇ।
ਆਪਰੇਸ਼ਨ ਤੋਂ ਬਾਅਦ।
ਲਓ ਜੀ, ਪਹਿਲਾਂ ਜੱਸ ਕਰਨ ਨੂੰ ਮਿਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਲਓ ਜੀ, ਜੱਸ ਕਰਨ ਨੂੰ ਵੀ ਸੁਝਾਅ ਦਿਓ ਹੁਣ, ਦਿਓ ਜੀ ਸੁਝਾਅ ਜੱਸ ਕਰਨ ਨੂੰ ਵੀ।
ਅਸੀਂ ਤਾਂ ਖੇਤ ਮਾ ਜਾਣ ਲੱਗੇ ਆ ਆਪਾਂ।
ਹਾਂ ਚਲੋ ਇੱਕ ਗੱਲ ਆ, ਆਪਣੇ ਬੱਚੇ ਨੂੰ ਅਸੀਂ ਕਿਹਾ ਤਾਂ ਵੀ ਖੁੱਲੀ ਸੇਫ ਜਗ੍ਹਾ 'ਚ ਲੈ।
ਮੈਂ ਵੜਤੇ ਇੱਕ ਦੋ ਦੋ ਪਤੰਗ ਵੱਡੇ ਦੋ ਵਾਰੇ। ਹਾਂ, ਇੱਕ ਮੇਰਾ ਵੱਢ ਹੋ ਗਿਆ, ਹੁਣ ਮੈਂ ਲੈਣ ਚੱਲਿਆ ਇੱਕ ਹੋਰ।
ਤੇ ਇੱਕ ਗੱਲ ਹੋਰ, ਹੁਣ ਵੱਡ ਹੋ ਗਿਆ ਜੀ, ਹੁਣ ਲੈਣ ਚੱਲਿਆ ਜੀ ਇਹ, ਦੇਖਿਆ ਬਾਈ?
ਨਹੀਂ, ਲੈਣ ਚੱਲਿਆ, ਮੇਰੇ ਕੋਲ ਪਿਆ ਇੱਕ।
ਅੱਛਾ, ਉਹ ਲੈ ਲੈ, ਉਹ ਚੜਾ ਲੈ, ਉਹ ਤੋਂ ਬਾਅਦ ਫਿਰ ਨਹਾ ਨੂਹ ਲਈ, ਠੀਕ ਹੈ? 2-3 ਵਜੇ ਤੇ, ਠੀਕ ਹੈ ਪੁੱਤ?
ਬਸ ਨਹਾਣੇ ਦਾ ਟਾਈਮ ਤਾਂ ਇਹਦਾ।
ਕਾ ਕੋਈ ਨਹੀਂ ਪਾਪਾ, ਨਾ ਆ ਰਿਹਾ, ਮੈਂ ਸਾਰੇ ਖੇਲ ਰਹੇ।
ਐਂ ਤਾਂ ਆਪਣਾ ਬੱਚਾ, ਚੱਲ ਕੋਈ ਨਹੀਂ, ਹੁਣ ਖੇਲ ਲਓ, ਉਸ ਤੋਂ ਬਾਅਦ ਨਹਾ ਲਈ, ਇਹ ਕਹਿ ਰਹੇ ਤੈਨੂੰ।
ਆਹੀ ਤਾਂ ਮੈਨੂੰ ਕੰਮ ਨਹੀਂ ਚੰਗੇ ਲੱਗਦੇ, ਜਿਹੜੇ ਨਾ ਸਾਜਰੇ ਕੰਮ ਨਿਬੜੇ ਹੋਏ ਉਹ ਠੀਕ ਹੈ।
ਅੱਜ ਤਾਂ ਲਾਈਟ ਭੱਜ ਗਈ ਜੀ, ਮਨਜੀਤ ਦਾ ਮਸ਼ੀਨ ਵਾਲਾ ਕੰਮ ਵੀ ਵਿੱਚੇ ਰਹਿ ਗਿਆ।
ਮੈਨੂੰ ਵੀ ਵਿੱਚੇ ਅਲਝਾਇਆ ਵਾ, ਨਾ ਮੇਰਾ ਉਧਰ ਨੂੰ, ਨਾ ਉਧਰ ਨੂੰ, ਨਾ ਉਧਰ ਨੂੰ।
ਇਹ ਵੀ ਹੈ ਨਾ ਇੱਧਰ ਨੂੰ, ਨਾ ਉੱਧਰ ਨੂੰ, ਨਾ ਉੱਧਰ ਨੂੰ।
ਤੁਸੀਂ ਤਾਂ ਨਾ ਐਤਵਾਰ ਨੂੰ ਵੀ ਚੱਲ ਜਿਆ ਕਰੋ ਸਾਰੇ।
ਪਾਪਾ, ਹੁਣ ਤਾਂ ਵੱਢਣੇ ਆ ਇਹਨੇ ਪਤੰਗ।
ਚਲੋ ਠੀਕ ਹੈ ਜੀ, ਲੁੱਟ ਲਿਆ ਉਹਨਾਂ ਨੇ, ਵੱਢ ਹੋ ਗਿਆ।
ਨਾ ਨਾ,
ਪੇਚਾ ਲਾ ਕੇ ਵੱਢਦੇ ਆ,
ਉਹ ਦੇਖੋ ਉਧਰ ਕਿੰਨੇ ਪਤੰਗ ਉੱਡ ਰਹੇ, ਦਿਖ ਨਹੀਂ ਰਹੇ ਹਜੇ।
ਦੇਖਣੇ ਨਹੀਂ। ਹਵਾ ਤਾਂ ਸੋਹਣੀ ਹੈ। ਤੇ ਆ ਜੱਸ ਕਰਨ ਹੁਣ ਇਹਦੀ ਵਾਰੀ ਆ ਗਈ ਹੈ।
ਹਾਂ
ਲਓ ਜੀ ਜੱਸ ਕਰਨ ਫੇਰ, ਪਰ ਇੱਕ ਗੱਲ ਹੈ ਪੁੱਤ।
ਪਾਪਾ, ਇੱਕ 150 ਵਾਲਾ ਪਤੰਗ ਲੈ ਕੇ ਆਉਣਾ ਤਾਂ ਮੇਰਾ ਦਿਲ ਚੜ ਗਿਆ ਤੋਹਫਾ।
ਅੱਛਾ ਨਹੀਂ, 150 ਵਾਲਾ ਕਿਆ ਆਪਣੇ ਆਪ ਬਿਨਾਂ ਹਵਾ ਤੇ ਉਡੂਗਾ? ਹਾਂ ਲੈ,
ਹਾਂ, ਇੰਨਾ ਬੜਾ ਪਤੰਗ ਆ ਆਪਾਂ ਹੁਣ ਤਾਂ ਲਿਆਈਏ।
ਅੱਜ ਦਾ ਦਿਨ ਹੈ ਤੇਰੇ ਪਾ ਪੁੱਤ, ਠੀਕ ਹੈ? ਉਹ ਤਾਂ ਚੱਲ ਨਹੀਂ ਵੀ ਲਿਆਉਂਗੇ ਤੈਨੂੰ, ਮੈਂ ਤਿੰਨ ਲਿਆਂਦੇ ਤੇ ਦੋ ਤੂੰ ਲਿਆਇਆ ਤਾਂ ਪੰਜ ਹੋ ਗਏ, ਤੇ ਇੱਕ ਬੜਾ, ਇੱਕ ਉਹ ਤੇ ਬੜਾ, ਇੱਕ ਉਹ ਤੇ ਬੜਾ, ਤਿੰਨ ਸਾਈਜ਼ 'ਚ ਲਿਆਂਦੇ ਤੇ ਮੈਂ। ਉਹ ਕਿੱਥੇ ਆ ਸਭ ਤੋਂ ਬੜਾ ਪਿਆ ਵਾਈਟ ਵਾਲਾ?
ਹਾਂ।
ਅੰਦਰ ਪਿਆ।
ਹੂੰ।
ਲਓ ਜੀ ਦੇਖੋ, ਅੱਗੇ ਨਾ ਅਸੀਂ ਅਖਬਾਰ ਦੇ ਪਤੰਗ ਬਣਾਏ ਕਰਦੇ ਤੇ ਆਪ ਰੜਕੇ ਦੀਆਂ ਦੋ ਤੇਲੂਆਂ ਲੈ ਕੇ ਨਾ, ਅਖਬਾਰ ਕੱਟ ਕੇ ਚੌਰਸ ਬਣਾ ਕੇ, ਉਹ ਤੋਂ ਬਾਅਦ ਉਹਨੂੰ ਬਹੁਤ ਲੰਬੀ ਪੂੰਛ ਲਾਏ ਕਰਦੇ ਤੇ ਜੀ। ਲਓ ਜੀ, ਕਰੋ ਆਪਣਾ ਬਚਪਨ ਯਾਦ। ਜਿੱਦਾਂ ਹੁਣ ਜੱਸ ਕਰਨ ਲੱਗਿਆ ਵਾ, ਅਸੀਂ ਤਾਂ ਤਿੰਨ ਤਿੰਨ ਜਣੇ ਇਕੱਠੇ ਹੋ ਜਾਂਦੇ ਸੀ, ਚਾਰ ਚਾਰ ਜਣੇ। ਬਾ ਫਿਰ ਅਸੀਂ ਪਤੰਗ ਚੜਾਉਣਾ ਐ, ਚੜ੍ਹਨਾ ਉਹਨੇ ਜਿਹੜਾ ਰੇਲ ਨਹੀਂ ਚੱਲਦੀ ਹੁੰਦੀ ਡੱਬਿਆਂ ਵਾਲੀ, ਕਈ ਡੱਬਿਆਂ ਵਾਲੀ, ਇੱਕਣਾ ਉਹਨੂੰ ਪੂੰਛ ਲਾ ਦੇਣੀ ਅਸੀਂ 10-10 ਫੁੱਟ, 15-15 ਦੀ। ਉਹ ਫਿਰ ਗੋਤਾ ਜਿਹਾ ਨਹੀਂ ਤਾਂ ਮਾਰਦਾ ਪਤੰਗ, ਘੁੰਮਦਾ ਨਹੀਂ ਤਾਂ ਉੱਪਰ। ਜੱਸ ਕਰਨ ਪਤੰਗ ਤਾਂ ਤੇਰਾ ਬਿਨਾਂ ਉਹ ਤੇ ਆਪਣੇ ਆਪ ਉੱਡ ਰਿਹਾ ਹੈਂ।
ਬਸ
ਉਹ ਦੇਖ ਉੜ ਗਿਆ।
ਗਈ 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 ਗਈ।
ਤੇ ਗੱਲਬਾਤ ਇਸ ਤਰ੍ਹਾਂ ਜੱਸ ਕਰਨਾ ਵੀ ਹੁਣ ਆਹ ਕੰਨੀ ਤਾਂ ਆਪ ਪਾਈ ਤੀਗਾ।
ਹਾਂ ਭਾਈ।
ਲੱਗ ਗਈਆਂ ਪਾਣੀਆਂ ਆ ਗਈਆਂ ਤੈਨੂੰ ਕੰਨੀਆਂ ਹੈਂ?
ਛੋਟੇ ਹੁੰਦੇ ਮੈਂ ਪਾਏ ਨਹੀਂ ਕਰਦਾ ਰਿਹਾ ਉੱਥੇ, ਉੱਧਰ ਉੱਥੇ ਪਾ ਕੇ ਲਿਆਇਆ ਕਰਦਾ ਤਾ।
ਮੈਂ ਕਰਾਲੀ ਤੇ ਲਿਆਇਆ ਤਾ ਜੀ ਪਿਛਲੇ ਤੇ ਪਿਛਲੇ ਸਾਲ ਪਵਾ ਕੇ, ਬਹੁਤ ਚੜੇ ਤੇ ਜੀ ਪਤੰਗ ਉਹ। ਇਹਦਾ ਵੀ ਐਕਸਪੀਰੀਅੰਸ ਹੁੰਦਾ, ਜਿਹੜਾ ਇਹਦਾ ਮਾਸਟਰ ਹੈ ਨਾ ਜੀ ਪਤੰਗ ਚੜਾਣੇ ਦਾ, ਉਹਨੂੰ ਵੀ ਹਿਸਾਬ ਹੁੰਨੇ ਆ ਜੀ। ਤੇ ਸਭ ਤੋਂ ਪਹਿਲੀ ਗੱਲ ਤਾਂ ਵੀ ਕੰਨੀ ਤੇ ਗੱਲ ਤੁਰਦੀ ਹੈ, ਜਿਹੜਾ ਕੰਨੀ ਪਾਣੀ ਆ ਗਈ ਜਿਹਨੂੰ, ਉਹਦਾ ਪਤੰਗ ਉਡੂਗਾ ਐਨ ਬੈਸਟ। ਦੇਖੋ ਕਾਪੀ ਕੋਲੇ ਰੱਖੀ ਵੀ ਪਾੜਦਾ ਵੱਜਦੀ ਪੂੰਛ ਚੇਪੀ ਨਾਲ ਲਾ ਰਿਹਾ, ਟੇਪ ਲਾ ਰਿਹਾ ਉਹ ਤਾਂ। ਅਸੀਂ ਅੱਗੇ ਦੇਖ ਲੈ ਅਸੀਂ ਜੋੜ ਦਿੰਦੇ ਤੇ ਬਾ ਹੁਣ ਤੈਨੂੰ ਕਿਆ ਦੱਸਣਾ। ਆਟੇ ਦੇ ਬਣਾ ਲੈਣਾ ਗੂੰਦ ਜਾਂ ਲੇਟੀ ਜੀ, ਉਹ ਲਾਣੀ ਅਸੀਂ, ਜਾਂ ਫਿਰ ਗੂੰਦ ਲੱਗ ਗਿਆ ਤਾਂ ਮਿਲਣਾ ਫੈਵੀਕੋਲ ਗੈਲ ਬਣਾਉਣਾ ਪਤੰਗ।
ਚੱਲ
ਬਣ ਗਈ ਪੂੰਛ?
ਹੁਣ ਤੈਨੂੰ ਉਡਾ ਕੇ ਦਿਖਾਨਾ।
ਅੱਛਾ ਨਹੀਂ, ਅਸੀਂ ਨਹੀਂ ਉੜਦਾ ਦੇਖਣਾ, ਮੈਂ ਚੱਲਿਆ ਦੁਕਾਨ ਤੇ, ਕਿਉਂ ਬਹੁਤ ਟਾਈਮ ਹੋ ਗਿਆ ਪੁੱਤ, ਮੈਂ ਤੈਨੂੰ ਬਣਦਾ ਹੀ ਦੇਖ ਲਿਆ ਹੁਣ ਅਸੀਂ। ਤੇ ਚਲੋ ਠੀਕ ਆ, ਹੁਣ ਮਿਲਾਨੇ ਜੀ ਮਨਜੀਤ ਨੂੰ। ਲੈ ਵੀ ਮਨਜੀਤ, ਮੈਂ ਤਾਂ ਚੱਲਿਆ ਹੈ ਫਿਰ। ਹੂੰ ਯਾਰ ਇੱਕ ਹੋਰ ਤੀ ਗੱਲ ਵੀ ਤੇਰੇ ਪਾਸ 4-5 ਹਜ਼ਾਰ ਰੁਪਇਆ ਬਚਿਆ ਵਾ, 2-3 ਹਜ਼ਾਰ ਮੈਨੂੰ ਲੋੜ ਤੀ ਅੱਜ।
ਮੇਰੇ ਕੋਲ
ਹੈ ਨੀ? ਲਓ ਜੀ ਮਨਜੀਤ ਮੈਨੂੰ ਤਾਂ ਜਵਾਬ ਦੇ ਰਹੀ ਹੈ, ਮੈਂ ਕਦੀ ਜਵਾਬ ਨਹੀਂ ਦਿਆ। ਮਾਂ ਚੱਲ, ਮਾਂ ਚੱਲ ਘਰਾਂ ਪਏ ਹੁੰਨੇ।
ਜੇ ਹੋਊਗੇ ਤਾਂ ਮੈਂ ਦਿੰਦੀ ਨਹੀਂ ਹੈ। ਉਦਣ ਨਹੀਂ ਦੇ ਤੇ, ਉਦਣ ਨਹੀਂ ਦੇ ਤੇ।
ਮੋਰਿੰਡੇ ਨੂੰ ਗਏ ਤੇ ਉਦਣ ਬਚੇ ਹੀ ਹੋਣਾ ਕੋਈ।
ਬਸ ਫਿਰ ਦੇ ਤਾਂ ਦੇ ਤੇ ਉਦਣ।
ਲਓ ਜੀ ਇਹ ਤਾਂ ਸਾਫ਼ ਹੀ ਮੁੱਕਰ ਗਈ।
ਸਾਫ ਮੁੱਕਰਨੇ ਦੀ ਗੱਲ ਨਹੀਂ ਹੈਗੀ, ਇੱਕ ਦਿਨ ਦੇ ਹੀ ਨਹੀਂ ਤੇ।
ਚਲੋ ਤਾਂ ਮੰਨ ਲਿਆ ਦੇ ਤੇ।
ਮੈਨੂੰ ਨਾ ਹੋਰੇ ਤੱਕ ਹੋ ਰਿਹਾ।
ਲਓ ਜੀ ਮਨਜੀਤ ਨੇ ਹੁਣ ਉੱਪਰ ਆਏ ਬੈਠੇ ਧੁੱਪਾਂ 'ਚ। ਜਦੋਂ ਮਨਜੀਤ ਸੀੜੀਆਂ ਚੜ੍ਹ ਕੇ ਉੱਪਰ ਆਈ ਨਾ, ਮਨਜੀਤ ਕਹਿੰਦੀ ਮੇਰਾ ਨਾ ਐਂ ਲੱਗਦਾ ਜਿਕਣਾ ਮੇਰਾ BP ਘਟਦਾ ਹੁੰਦਾ। ਕਿਆ ਕਰਦਾ, ਕੱਚਾ ਕੱਚਾ ਜਿਹਾ ਮਨ ਹੁੰਦਾ। ਤੈਨੂੰ ਮੈਂ ਕੱਲ੍ਹ ਪਰਸੋਂ ਦਾ ਕਹਿ ਰਿਹਾ ਵੀ ਮਨਜੀਤ ਚੱਲ ਚੱਲੀਏ ਦਵਾਈ ਦਵਾ ਲਿਆਣਾ ਤੈਨੂੰ ਇੱਕ ਵਾਰ। ਹੂੰ
ਯਾਰ ਬੀਪੀ ਕੇ ਗਾਹਾਂ ਰੋਜ਼ ਘਟਿਆ ਵਾ ਹੁੰਦਾ ਆ, ਤਾਂ ਹੁਣ ਇੰਨਾ ਸ਼ੁਕਰ ਦਾ ਕੰਮ ਵੀ ਨਿਬੜ ਗਿਆ।
ਹੂੰ ਹੂੰ
ਉਧਰ ਆ ਲੱਗ ਗਿਆ ਹੁਣ ਆ ਹੋ ਰਿਹਾ ਵੀ ਮੈਂ ਸਿਰ 'ਚ ਲੱਗ ਗਿਆ ਦੁਖਣ, ਵਿੱਚੇ ਕੱਚਾ ਕੱਚਾ ਮਨ ਹੋ ਰਿਹਾ।
ਇਹ ਵੀ ਹੈ ਨਾ। ਅੱਛਾ ਕੋਈ ਪ੍ਰੋਬਲਮ ਹੈ, ਟੈਸਟ ਟੂਸਟ ਕਰਾ ਕੇ ਦੇਖਦੇ ਹਾਂ ਨਾ। ਅੱਜ ਕੱਲ੍ਹ ਨਾ ਟਾਈਫਾਇਡ ਬਹੁਤ ਚੱਲਦੇ ਆ। ਹੂੰ
ਮੈਂ ਤੈਨੂੰ ਹੁਣ ਬੋਲੇ ਨਹੀਂ ਹੋ ਰਿਹਾ।
ਅੱਛਾ ਇੰਨੀ ਪ੍ਰੋਬਲਮ ਹੋ ਗਈ।
ਹੋ ਰਿਹਾ ਜਿਸ ਵੀ ਉਲਟੀ ਆ ਜਾਣੀ।
ਹੂੰ ਤੂੰ ਨਾ, ਲਓ ਜੀ ਤੁਸੀਂ ਉਹ ਮੇਰੀ ਉਹ ਭੈਣੋ, ਤੁਸੀਂ ਇਹਨੂੰ ਸੁਝਾਅ ਦੇ ਦਿਓ ਕਮੈਂਟ ਕਰਕੇ ਵੀ ਵਿੰਦਰ ਤੈਨੂੰ ਸਹੀ ਕਹਿ ਰਿਹਾ, ਤੂੰ ਕਿਸੇ ਚੰਗੇ ਜਿਹੜੇ ਡਾਕਟਰ ਕੋਲ ਜਾਂਦੀ। ਇੱਕ ਵਾਰੀ ਨਾ ਹੁਣ ਮਹੀਨਾ ਹੋ ਗਿਆ ਵਿੱਚ ਨੂੰ ਬੁਖਾਰ ਵੀ ਹੋ ਲਿਆ, ਪਹਿਲਾਂ ਇਹਨੂੰ ਜ਼ੁਕਾਮ ਵੀ ਹੋਇਆ ਤਾਂ ਉਹ ਵੀ ਇਹਦੇ ਅੰਦਰ ਜਮੀ ਜਾਂਦਾ ਦਿਮਾਗ 'ਚ ਵੀ ਭਾਈ ਜਾ ਕੇ ਮਨਜੀਤ ਚੰਗੇ ਜਿਹੇ ਡਾਕਟਰ ਤੇ ਦਵਾਈ ਲੈ ਲੈ।
ਆਹ ਚੀਜ਼ ਵੀ ਮੇਰੀ ਭਾਰੀ ਭਾਰੀ
ਚੱਲ ਕੋਈ ਨਹੀਂ, ਤੂੰ ਅੱਜ ਬਿੰਦਰ ਨੂੰ ਨਾ ਦੇ 2000 ਰੁਪਇਆ, ਜਿਹੜਾ 1000 ਬਚਿਆ ਵਾ, ਚਲੋ ਆਪਾਂ ਡਾਕਟਰ ਕੋਲ ਲਾ ਕੇ ਦਵਾਈ ਉਹ ਲੈ ਲੈਂਦੇ ਹਾਂ ਨਾ, ਐਂ ਕਰ ਲੈਂਦੇ, ਮੈਂ ਪਾ ਦੂੰਗਾ ਕੋਈ ਨਹੀਂ, ਜਿਹੜਾ ਲੱਗਦਾ 5-7। ਕੱਲ੍ਹ ਨੂੰ ਜਾਣਾ ਨਾ ਆਪਾਂ ਨੇ ਅੱਖਾਂ ਦੀ ਦਵਾਈ ਲੈਣ ਹੈ ਨਾ, ਚੈੱਕ ਕਰਾਉਣ, ਅੱਖਾਂ ਚੈੱਕ ਕਰਾਉਣ, ਫਿਰ ਆਉਂਦੇ ਵੀ ਡਾਕਟਰ ਕੋਲ ਨੂੰ ਵੀ ਘੁੰਮੇ ਆਉਂਗੇ ਹੈ ਨਾ। ਐਂ ਕਰ ਲਓ, ਹਾਂ ਐਂ ਕਰ ਲੈਂਦੇ ਹਾਂ, ਠੀਕ ਹੈ ਗੱਲ।
ਲਓ ਜੀ, ਹਵਾ ਪੂਰੀ ਚੱਲ ਪਈ ਐਨ ਹੁਣ। ਵੀ ਹੁਣ ਮੈਂ ਚੱਲਦਾ ਦੁਕਾਨ ਤੇ, ਉੱਧਰੋਂ ਵੀ ਫੋਨ ਆ ਰਿਹਾ ਵੀ 855 ਦਾ ਨਾ ਪ੍ਰੈਸ਼ਰ ਜਿਹਾ ਇੱਕ ਲੀਕ ਹੋ ਗਿਆ ਮੂਹਰੇ ਵਾਲਾ, ਤੇ ਉਹਦੀਆਂ ਜਾ ਕੇ ਸੀਲਾਂ ਸੂਲਾਂ ਪਾਣੀਆਂ, ਉਹ ਜਾ ਕੇ ਖੋਲ੍ਹ ਕੇ ਲਿਆਨਾ। ਬਾਈ ਬੈਠਿਆ ਦੁਕਾਨ ਤੇ। ਫਾਦਰ ਸਾਹਿਬ ਦਾ ਫੋਨ ਆਇਆ ਤਾ ਜੀ ਵੀ ਕੰਮ ਵੀ ਕਰ ਲਈਏ, ਹੁਣ ਸੀਜ਼ਨ ਖੁੱਲ੍ਹ ਰਿਹਾ ਜੀ, ਮਾਰਚ ਅਪ੍ਰੈਲ ਤੋਂ ਖੁੱਲ੍ਹ ਜਾਂਦਾ ਐਨ ਮਾਰਚ ਤੇ ਬਾਅਦ ਐਂਡ 'ਚ। ਤੇ ਹੁਣ ਆਪਣੇ ਕੋਲ ਕੰਮ ਲੱਗ ਗਿਆ ਸ਼ੁਰੂ ਹੋਣ ਠੰਡਾਂ ਤੋਂ ਬਾਅਦ, ਤੇ ਹੁਣ ਕੰਮਕਾਰ ਵੀ ਕਰੀਏ, ਹੈ ਨਾ ਮਨਜੀਤ? ਆਹ ਕੋਈ ਪਤਾ ਨਹੀਂ ਕਿੱਦਣ ਅਸੀਂ ਫਿਰ ਜੇ ਹਿਮਾਚਲ ਦਾ ਬਣ ਗਿਆ ਗੇੜਾ, ਉੱਥੇ ਲੱਗ ਜਾਣੇ ਫੇਰ ਇੱਕ ਦੋ ਦਿਨ। ਐਤਕੀ ਮਨਜੀਤ ਉਹਨਾਂ ਨੂੰ ਮੈਂ ਲਿਜਾਣਾ ਨਹੀਂ, ਦੇਖਦੇ ਹਾਂ ਅਸੀਂ ਦੋ ਜਣੇ ਹੀ ਜਾਊਂਗੇ। ਫਿਰ ਇੱਕ ਵਾਰੀ ਚਾਚੇ ਦਾ ਜੀ ਕੰਮ ਤਿਆਰ ਸ਼ੁਰੂ ਕਰਾ ਆਉਂਗੇ, ਕਿਉਂਕਿ ਨਿਊਆਂ ਪਰ ਆ ਕੇ ਰੁਕ ਗਿਆ ਤਾਂ ਉਹਦਾ ਨਕਸ਼ੇ ਦਾ ਚੱਕਰ ਪੈ ਗਿਆ ਤਾ ਵੀ ਕਮਰੇ ਕਿੱਧਰ ਕਿੱਧਰ ਹੈ ਜੀ, ਤੁਸੀਂ ਦੇਖੇ ਹੀ ਆ ਬਲੌਗ ਵੀਰ ਜੀ ਉਹਨਾਂ ਦੇ। ਤੇ ਹੁਣ ਜਾਊਂਗੇ ਆਰਕੀਟੈਕਟ ਨੂੰ ਗੈਲ ਲੈ ਕੇ, ਨਾਲੇ ਨਕਸ਼ਾ ਐਹੀਂ ਦੱਸਿਆ ਆਊਗਾ ਵੀ ਉਰੇ ਕਮਰਾ ਕਰ ਲਓ, ਉਰੇ ਹੈ ਨੀ, ਐਂ ਕਰਵਾ ਦੂੰਗੇ ਨਾ, ਆਹ ਕੰਮ ਕਰਿਆ ਆਉਂਗੇ ਜੀ ਹੁਣ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਜੀ, ਮਿਲਦੇ ਆਂਗੇ ਕੱਲ੍ਹ ਕਿਸੇ ਹੋਰ ਨਵੇਂ ਬਲੌਗ ਵਿੱਚ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਆਪਣੇ ਬਲੌਗ ਨੂੰ ਸਹਿਯੋਗ ਦੇਣ ਲਈ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਵੀ ਹੁਣ ਮਨਜੀਤ ਥੋੜ੍ਹੇ ਕੁ ਕਿਆ ਪਤਾ ਲਿਜਾਣੀ ਓ ਪੈਣੀ, ਢਿੱਲੇ ਜਿਹੇ ਹੋ ਰਹੇ। ਚਲੋ ਦੇਖਦੇ ਜੇ ਬਣ ਗਈ ਗੱਲ, ਵੀ ਮੇਰੇ ਸਲਾਹ ਬਣ ਗਈ ਵੀ ਮੈਂ ਚੱਲਿਆ ਹੀ ਆ, ਜੇ ਇਹਦਾ ਮਨ ਬਣ ਗਿਆ ਵੀ ਚੱਲਦੀ ਮੈਂ ਕੰਮ ਨਿਬੜੇ ਵੇ, ਫਿਰ ਚੈੱਕਅਪ ਕਰਾ ਹੀ ਲਿਆਨੇ, ਟੈਸਟ ਟੂਸਟ ਕਰਾ ਦਿੰਦੇ ਇੱਕ ਦੋ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਜੀ, ਆਪਣੇ ਕਨੀ ਤਾਂ ਮੌਸਮ ਐਨ ਖੁੱਲਿਆ ਵਾ ਜੀ, ਧੁੱਪ ਧੱਪ ਐਨ ਪੂਰੀ ਫੁੱਲ ਹੈ, ਹਵਾਵਾਂ ਚੱਲ ਰਹੀਆਂ ਖੁਸ਼ਕ, ਤੇ ਮੌਸਮ ਵੀ ਠੀਕ ਹੀ ਹੈ। ਸਵੇਰੇ ਹੁੰਦੀ ਧੁੰਦ, ਉਸ ਤੋਂ ਬਾਅਦ 10 ਕੁ ਵਜੇ ਸੂਰਜ ਜ਼ੋਰ ਪਾ ਕੇ ਚਮਕ ਜਾਂਦਾ ਤੇ ਫਿਰ ਧੁੱਪ ਚੜ੍ਹ ਜਾਂਦੀ। ਤੁਸੀਂ ਦੇਖ ਹੀ ਰਹੇ ਆ ਅੱਜ ਮੌਸਮ ਐਨ ਵਧੀਆ ਫੁੱਲ ਹੈ। ਤੇ ਅੱਜ ਸਵੇਰੇ ਮਨਜੀਤ ਕਹਿੰਦੀ ਮੈਂ ਮਸ਼ੀਨ ਲਾਣੀ ਉੱਧਰ, ਮੈਂ ਕਹਾ ਵੀ ਧੁੰਦ ਇੰਨੀ ਹੈ 8 ਵਜੇ। ਚੱਲ ਇਹਨੇ 9 ਕੁ ਵਜੇ ਫਿਰ ਲਾ ਲਈ ਜਾ, ਸੂਰਜ ਦੇਵਤਾ ਦਿਖਿਆ ਨਾ ਥੋੜ੍ਹਾ ਜਿਹਾ ਵੀ ਚਮਕ ਜਾ ਤਾਂ ਰਿਹਾ ਨਹੀਂ ਅਜੇ, ਊਂ ਚੜ੍ਹਿਆ ਆ, ਦਿਖਣ ਲੱਗ ਗਿਆ ਸੂਰਜ ਧੁੰਦ 'ਚ। ਤੇ ਬਾਕੀ ਜੀ ਜਿੰਨੇ ਵੀ ਆਪਣੇ ਵਲੌਗ ਦੇ ਨਾਲ ਜੁੜੇ ਪਏ ਆ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਲਓ ਹੁਣ ਜੱਸਕਰਨ ਨੇ ਪਤੰਗ ਚੜਾਇਆ, ਹੁਣ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਇਹ ਵੀ ਨਜ਼ਾਰੇ ਲੈ ਰਿਹਾ, ਪਰ ਇਹਨੇ ਗਲਤ ਕੰਮ ਕਰਤਿਆ, ਕੋਠੇ ਤੇ ਪਤੰਗ ਚੜਾ ਦਿਆ। ਚਲੋ ਕੋਈ ਨਹੀਂ, ਚਲੋ ਠੀਕ ਹੈ ਜੀ, ਮੈਂ ਦਿਖਾਨਾ ਹੁਣ ਜੱਸਕਰਨ ਦਾ ਪਤੰਗ। ਹਾਂ ਬਾਈ, ਉਹ ਚੜ੍ਹ ਗਿਆ, ਚੜ੍ਹ ਗਿਆ ਜੀ ਪਤੰਗ, ਚੜ੍ਹ ਗਿਆ, ਚੜ੍ਹ ਗਿਆ। ਪੂੰਛ ਛੋਟੀ ਆ, ਪੂੰਛ ਛੋਟੀ ਆ, ਆਹ ਕੰਮ ਐ ਹੋ ਗਿਆ ਅੰਦਰ, ਬਣੀ ਨਾ ਗੱਲ। ਹੁਣ ਇਹਨੂੰ ਇਕੱਠਾ ਕਰਕੇ ਨਾ ਹੌਲੀ ਹੌਲੀ, ਐ ਨਾ ਖਿੱਚੋ ਨਾ, ਪਾੜ ਜਾਣਾ।
ਰੁਕ ਜਾ, ਮੈਂ ਉੱਧਰ ਜਾਣਾ।
ਐਹੀਂ ਲਾਗ ਜਾ ਕੇ ਉੱਪਰ ਤੇ ਚੱਕ ਲੈ ਐਹੀਂ, ਹਨਾ? ਹਨੀ?
ਮੈਂ ਉੱਧਰ ਜਾਣਾ ਮੰਮਾ ਦੇ ਘਰ।
ਲੈ, ਤੋੜ ਤੇ ਉਰੇ ਤੇ।
ਨਾ, ਤੋੜਿਆ ਨਹੀਂ।
ਤੋੜ ਦੇ, ਤੋੜ ਦੇ ਫਿਰ। ਰੋਟੀ ਪਾਣੀ ਖਾ ਕੇ ਪੈ ਜਾਓ, ਫੇਰ ਨਜ਼ਾਰਾ ਜੀ। ਹੈ ਜੀ, ਐਕਣੀ ਜਦੋਂ ਆਪਾਂ ਉੱਪਰ ਤੋਂ ਦੇਖਦੇ ਹਾਂ, ਕਿੰਨਾ ਵਧੀਆ ਦ੍ਰਿਸ਼ ਆਉਂਦਾ ਥੱਲੇ, ਜਾਂ ਫਿਰ ਆਪਾਂ ਡਰੋਨ ਨਾਲ ਸ਼ਾਟ ਲਈਏ, ਕਿੰਨਾ ਸੋਹਣਾ ਆਉਣਾ ਜੀ। ਚਾਰੇ ਪਾਸੇ ਹਰਿਆਲੀ, ਕਣਕਾਂ ਦੀ ਫਸਲ ਲਹਿਰਾ ਰਹੀ ਹਵਾ ਦੇ ਵਿੱਚ।
ਹੁਣ ਥੋੜ੍ਹੀ ਕੁ ਧੁੰਦ ਜੀ ਵੱਧ ਗਈ, ਥੋੜ੍ਹੀ ਜਿਹੀ ਫੋਗ ਜਿਹਾ ਹੋ ਗਿਆ ਜ਼ਿਆਦਾ, ਬਿਲਡਿੰਗਾਂ ਦਿਖਦੀਆਂ ਨਹੀਂ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਮਿਲਦੇ ਹਾਂ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। ਜਦ ਤੱਕ ਬਿੰਦਰ ਨੂੰ ਦਿਓ ਇਜਾਜ਼ਤ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਜੀ ਕੱਲ੍ਹ ਬਲੌਗ ਵਿੱਚ। ਅੱਜ ਦਾ ਬਲੌਗ ਤੁਹਾਡੇ ਲਈ ਮਿੰਨੀ ਬਲੌਗ ਹੈ ਜੀ।